ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਚੱਲਦਾ ਜੀ ਕੰਮ ਵੀਰੋ ਬਹੁਤ ਵਧੀਆ, ਅਤੇ ਤੁਹਾਨੂੰ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਅਤੇ ਬਾਕੀ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ YouTube channel Sarbjit Mahal Vlogs 'ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀਆਂ ਕਮਾਈਆਂ 'ਚ ਹੋਵਣ ਜੀ ਬਰਕਤਾਂ। ਅਤੇ ਲੋ ਜੀ ਚੱਲ ਰਿਹਾ ਕੰਮ ਖੇਤੀਬਾੜੀ ਦੇ ਵੀ ਵਧੀਆ ਵੀਰੋ, ਜੀਰੀ ਇੱਕ ਨੰਬਰ ਹੋ ਗਈ। ਅਤੇ ਗਰਮੀਆਂ ਜਿਹੜੀ ਉਹ ਬਹੁਤ ਹੈ, ਬਾਰਿਸ਼ ਨਹੀਂ ਹੋ ਰਹੀ। ਚਲੋ ਇਹ ਆ ਪਰਮੇਸ਼ਰ ਦੇ ਹੱਥ, ਮੀਂਹ ਪਿਆ ਪਰਮੇਸ਼ਰ ਪਾਇਆ, ਉਹ ਵਾਹਿਗੁਰੂ ਨੇ ਕਰਨੀ ਕਿਰਪਾ ਆਪੇ। ਅਤੇ ਅੱਜ ਜਾ ਰਿਹਾ ਜੀ ਰੋਪੜ, ਮੈਂ ਅਤੇ ਪਰਮ ਦੀ ਮੰਮੀ ਸਮਾਨ ਖਰੀਦਣਾ ਜੀ ਕੁਛ। ਪਰਮ ਦਾ ਬੈਗ ਇੱਕ ਆਪਣਾ, ਪਰਮ ਟਿਊਸ਼ਨ ਜਾਣ ਲੱਗ ਗਿਆ, ਬੈਗ ਇੱਕ ਉਹਦਾ, ਕਈ ਗੱਲਾਂ ਟਿਊਸ਼ਨ ਦੀਆਂ ਕਾਪੀਆਂ ਲੈ ਜਾਂਦਾ ਟਿਊਸ਼ਨ ਨੂੰ, ਸਕੂਲ ਦੀਆਂ। ਅੱਜ ਸਕੂਲ ਗਿਆ, ਇਹ ਟਿਊਸ਼ਨ ਵਾਲੀਆਂ ਕਾਪੀਆਂ ਲੈ ਗਿਆ। ਅਤੇ ਅੱਜ ਉਹਨੂੰ ਬੈਗ ਦਵਾ ਦੇਣਾ ਅਲੱਗ, ਜਿਹਦੇ ਵਿੱਚ ਟਿਊਸ਼ਨ ਦੀ ਕਾਪੀ ਅਲੱਗ ਅਤੇ ਸਕੂਲ ਵਾਲੀ ਅਲੱਗ। ਅਤੇ ਉਹ ਬਾਕੀ ਹੋਰ ਸਮਾਨ। ਅਤੇ ਇੱਕ ਪਰਮ ਦੇ ਮਾਮੇ ਨੂੰ ਰੱਖੜੀਆਂ ਭੇਜਣੀਆਂ ਜੀ, ਉਹ ਵੀ ਕੈਨੇਡਾ ਗਿਆ ਵਾ, ਤੁਹਾਨੂੰ ਪਤਾ ਤੁਸੀਂ ਪਿਛਲੇ ਬਲੌਗਾਂ 'ਚ ਦੇਖਿਆ। ਕਹਿੰਦੇ ਆ ਵੀ ਪਿਛਲੀ ਵਾਰੀ ਰੱਖੜੀਆਂ ਭੇਜੀਆਂ ਤੇ ਜੀ 5-7 ਦਿਨ ਪਹਿਲਾਂ, ਅਤੇ ਰੱਖੜੀਆਂ ਵਾਲੇ ਦਿਨ ਤੋਂ 3 ਦਿਨ ਬਾਅਦ ਉਹਦੇ ਕੋਲ ਪਹੁੰਚੀਆਂ। ਸੋ ਕਹਿੰਦੇ ਵੀ ਕੋਈ ਵੀ ਚੀਜ਼ ਆ ਉਹ ਤਿਉਹਾਰ ਦੇ ਟਾਈਮ ਨਾਲੇ ਚੰਗੀ ਲੱਗਦੀ ਹੈ, ਜਿੱਕਣਾ ਜਨਮ ਦਿਨ ਆ ਉਹ ਜਨਮ ਦਿਨ ਵਾਲੇ ਦਿਨ ਹੀ ਮਨਾਉਣਾ ਚਾਹੀਦਾ, ਅੱਗੇ ਪਿੱਛੇ ਨਹੀਂ ਹੁੰਦਾ। ਸੋ ਇੱਕਣਾ ਹੀ ਅੱਜ ਮਹੀਨਾ ਪਹਿਲਾਂ ਜੀ, ਮਹੀਨੇ ਤੋਂ ਥੋੜ੍ਹੇ ਜਿਹੇ ਦਿਨ ਘੱਟ ਗਏ, ਪਰ ਨਹੀਂ ਮਹੀਨਾ ਰਹਿ ਗਿਆ ਜੀ, 19 ਦੀਆਂ ਅਗਲੀ ਦੀਆਂ, ਅਤੇ ਮਹੀਨਾ ਪਹਿਲਾਂ ਰੱਖੜੀਆਂ ਪਾ ਦੇਣੀਆਂ ਜੀ, ਉਹ ਵੀ ਕੰਮ ਕਰਨਾ। ਅਤੇ ਸੁਧਾਰਿਆਂ ਦਾ ਕੰਮ ਵੀ ਸ਼ੁਰੂ ਹੋ ਗਿਆ ਜੀ, ਭੂਆ ਜੀ ਕੋਲ ਜਾਣਾ ਉੱਧਰ। ਅਤੇ ਬਾਕੀ ਚਲੋ ਬਹੁਤਾ ਕੁਝ ਨਾ ਕਹਿੰਦਾ, ਤੁਹਾਨੂੰ ਮਿਲਾਉਂਦਾ ਪਰਮ ਦੀ ਮੰਮੀ ਨਾਲ, ਅਤੇ ਰੋਪੜ ਜਾ ਕੇ ਰੱਖੜੀਆਂ ਪਾਉਣੀ ਜੀ ਲੈ ਕੇ, ਅਤੇ ਭੂਆ ਨੂੰ ਵੀ ਮਿਲਦੇ ਆ। ਅਤੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਲਓ ਬਾਈ ਮੌਸਮ ਪੂਰਾ ਤੁਹਾਨੂੰ ਪਤਾ ਗਰਮੀ ਵਾਲਾ, ਅਤੇ ਵਿਹੜਾ ਭਰਿਆ ਪਿਆ। ਅਤੇ ਬਾਈ ਇੱਧਰ ਆਪਣਾ ਸਮਾਨ ਜਿਹੜਾ ਪਈ ਜਾਂਦਾ, ਦੇਖੋ ਧਾਨਾਂ ਦੇ ਵਿੱਚ ਟੋਟੇ ਆ ਕੇ ਸੁੱਕੀ ਜਾਂਦੇ ਆ ਧੋ ਧੋ ਕੇ, ਆ ਬੰਨੇ ਪਏ ਆ ਮੋਟਰ 'ਤੇ ਧੋ ਲਿਆਂਦੇ। ਅਤੇ ਬਾਕੀ ਬਾਈ ਆ ਬਾਗਬਾੜੀ ਵੀ ਫੁੱਲ ਲੱਗੀ ਜਾਂਦੇ ਆ, ਜਿਹੜੇ ਫੁੱਲ ਲੱਗ ਗਏ ਸਵੇਰ ਤੱਕ ਖਤਮ ਹੈ ਜੀ, ਕੱਲ੍ਹ ਨੂੰ ਨਵੇਂ ਫੁੱਲ ਆਉਣੇ ਆ ਦੇਖੋ। ਅਤੇ ਬਾਕੀ ਬਾਈ ਚੱਲ ਰਿਹਾ ਕੰਮ। ਅਤੇ ਇੱਧਰ ਦੇਖੋ ਬਾਈ ਆਹ ਧੁੱਪ ਦੇ ਵਿੱਚ ਲਾਲ ਮਿਰਚਾਂ ਨਾਲ ਦੀ ਨਾਲ ਸੁੱਕਣੀਆਂ ਪਾਈਆਂ ਵੀਆਂ ਬਾਈ, ਆ ਦੇਖੋ ਇੱਕ ਨਾ ਇਹਨਾਂ ਨੇ ਸੁੱਕੀ ਜਾਣਾ। ਅਤੇ ਅੰਦਰ ਚੱਲਦੇ ਆ। ਹਾਂ ਬਾਈ ਇੱਧਰ ਮਿਲੋ ਜੀ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਤਿਆਰ ਹੈ?
ਹਾਂਜੀ ਤਿਆਰ ਹਾਂ ਜੀ।
ਖੁਸ਼ ਲੱਗਦੀ ਅੱਜ।
ਹਾਂਜੀ ਰੱਖੜੀ ਪਾਉਣ ਚੱਲੀ ਹਾਂ ਜੀ ਭਾਈ ਵਾਸਤੇ।
ਅੱਛਾ ਰੱਖੜੀ ਪਾ ਕੇ
ਵੀ ਮਹੀਨਾ ਰਹਿ ਗਿਆ ਜੀ, ਪਾ ਦਈਏ ਟਾਈਮ ਸਿਰ ਪੁੱਜ ਜੂਗੀ ਜੀ।
ਠੀਕ ਆ।
ਹਾਂਜੀ।
ਦੋ ਤਿੰਨ ਕੰਮ ਕਰਨੇ ਅੱਜ।
ਹਾਂਜੀ, ਵਿੱਚੇ ਤੁਹਾਨੂੰ ਪਤਾ ਵੀ ਸੋਣ ਦਾ ਮਹੀਨਾ ਚੱਲ ਪਿਆ ਜੀ ਤੇ ਸੰਧਾਰਿਆਂ ਦਾ ਕੰਮ ਸ਼ੁਰੂ ਹੋ ਗਿਆ ਜੀ।
ਪਰਮ ਦਾ ਬੈਗ।
ਹੁਣ ਪਹਿਲਾਂ ਜਾਣਾ ਜੀ ਅੱਜ ਭੂਆ ਕੋਲ ਸੰਧਾਰਾ ਦੇਣ, ਜਿਹੜੀ ਘਰ ਦੀ ਸਭ ਨਾਲੋਂ ਤੇ ਵੱਡੀ ਬੇਟੀ ਆ।
ਉੱਥੇ ਉੱਥੇ ਦਾ ਕੰਮ ਸ਼ੁਰੂ।
ਹਾਂਜੀ, ਉੱਥੇ ਤੇ ਸ਼ੁਰੂਆਤ ਕਰਨੀ ਜੀ, ਫਿਰ ਹੌਲੀ ਹੌਲੀ ਬੰਤ ਦੀਦੀ ਕੋਲ ਜਾਊਂਗੇ ਤੇ ਭੂਖੜੀ ਵਾਲੀ ਭੈਣ ਕੋਲ ਜਾਊਂਗੀ ਜੀ।
ਠੀਕ ਆ। ਸਾਰੀਆਂ ਭੈਣਾਂ ਕੋਲ ਬਾਈ ਸਭ ਤੋਂ ਪਹਿਲਾਂ ਬੜੀ ਕੁੜੀ ਕੋਲ ਤੇ ਕੰਮ ਸ਼ੁਰੂ ਹੋਣਾ ਹੈ, ਭੂਆ ਕੋਲ ਤੇ।
ਹਾਂਜੀ।
ਠੀਕ ਨੇ, ਚੱਲੀਏ ਫਿਰ, ਲਈਏ ਸਮਾਨ।
ਹਾਂਜੀ।
ਝੋਲਾ ਬੈਗ ਆਪਣਾ ਚੱਕ ਲਿਆ?
ਹਾਂਜੀ, ਲਿਆਉਣਾ ਬੈਗ ਤਾਂ ਜੀ।
ਹੈਂ, ਚੱਕ ਲੈ।
ਤਿਆਰ ਹੈ ਜੀ।
ਚੱਕ ਲਓ ਬਾਈ, ਚੱਲਦੇ ਆ, ਮਿਲਾਂਗੇ ਰੋਪੜ ਸ਼ਹਿਰ ਜਾ ਕੇ ਹੁਣ ਤੁਹਾਨੂੰ। ਲੋ ਬਾਈ, ਪਹੁੰਚ ਗਏ ਦੁਕਾਨ ਤੇ ਰੱਖੜੀਆਂ ਲੈਣ ਵਾਸਤੇ। ਤੇ ਬਾਈ ਇੱਧਰ ਵੀਰ ਬੈਠਾ ਬਾਹਰ, ਜਿਨ੍ਹਾਂ ਕੋਲ ਮਹਿੰਦੀ ਲੱਗ ਜਾਂਦੀ ਹੈ। ਹਾਂ ਬਾਈ, ਗਰਮੀ ਜ਼ਿਆਦਾ ਹੈਂ? ਆਉਂਦੇ ਆਉਂਦੇ ਕੱਲ੍ਹ ਪਰਸੋਂ ਨੂੰ ਆਉਂਦੇ ਆ। ਹਾਂ, ਲੋ ਬਾਈ, ਇੱਧਰ ਵੀ ਇਹਨਾਂ ਕੋਲ ਵੀ ਹੋਣਾ ਤੇ ਇੱਧਰ ਰੱਖੜੀਆਂ ਦਾ ਚੱਲ ਪਿਆ ਕੰਮ। ਵਾਓ, ਲੈ ਬਾਈ, ਆਹ ਪਈਆਂ ਰੱਖੜੀਆਂ ਸਾਰੀਆਂ ਦੀਆਂ ਸਾਰੀਆਂ। ਲਓ ਬਾਈ, ਵਧੀਆ ਵਧੀਆ ਡਿਜ਼ਾਈਨ, ਸਾਰੇ ਅਲੱਗ ਅਲੱਗ ਕਲਰ ਬਾਈ ਟੋਟਲੀ। ਦੇਖ ਬਾਈ, ਕਿਹੜਾ ਪਸੰਦ ਆਉਂਦਾ। ਚਲੋ ਬਾਈ, ਇਹ ਠੀਕ ਆ। ਹਾਂ, ਕੱਢ ਲੈ, ਦੇਖ ਲੈ। ਚਲੋ ਬਾਈ, ਦਿਖਾਉਂਦੇ ਆ ਕਿਹੜੀਆਂ ਪਸੰਦ ਆਈਆਂ ਰੱਖੜੀਆਂ। ਲੋ ਬਾਈ, ਦੋ ਰੱਖੜੀਆਂ ਹੋ ਗਈਆਂ ਸਿਲੈਕਟ, ਭੇਜਣੀਆਂ ਕਹਿੰਦੇ ਦੋ ਹੀ ਆ। ਤੇ ਬਾਕੀ ਆ ਬਾਈ ਫਾਲਤੂ ਦਾ ਸਮਾਨ, ਇੱਕ ਆ ਬਾਈ ਪਾਊਡਰ ਆ ਕਿਆ ਹੈ?
ਫੇਸ ਵਾਸ਼ ਹੋ।
ਅੱਛਾ, ਫੇਸ ਵਾਸ਼, ਇਹਦਾ ਮੈਂ ਵੀ ਲਾ ਸਕਦਾ ਪਰ ਨਹੀਂ, ਅਸੀਂ ਤਾਂ ਧੁੱਪਾਂ 'ਚ ਰਹਿਣ ਵਾਲੇ ਬੰਦੇ ਆ। ਚਲੋ ਬਾਈ, ਚੱਲ ਰਿਹਾ ਕੰਮ। ਲੋ ਬਾਈ, ਪਰਮ ਦਾ ਬੈਗ ਹੋ ਰਿਹਾ ਸਿਲੈਕਟ, ਜਿਹੜਾ ਟਿਊਸ਼ਨ ਨੂੰ ਲੈ ਕੇ ਜਾਇਆ ਕਰਨਾ ਉਹਨੇ। ਇੰਨਾ ਕੁ ਤਾਂ ਚਾਹੀਦਾ ਹੀ ਕਿ ਛੋਟਾ ਲੈਣਾ?
ਬਸ ਠੀਕ ਹੈ ਜੀ।
ਹੈਂ, ਇਹਦਾ ਵੀ ਛੋਟਾ ਹੈਗਾ ਜੀ ਕੋਈ?
ਠੀਕ ਹੈ ਲੱਗਦਾ।
ਇਹ ਉਹਦਾ ਫਾਇਦਾ ਕੋਈ ਨਹੀਂ।
ਹਾਂ, ਦਿਖਾਇਓ ਮਾੜਾ ਜਿਹਾ ਇੱਕ ਕਿੱਲਾ। ਵੈਸੇ ਹਜੇ ਠੀਕ ਤਾਂ ਹਰਜੀਤ, ਕਿਤਾਬਾਂ ਹੀ ਲੈ ਕੇ ਜਾਣਾ।
ਦੋ ਤਿੰਨ ਕੁ ਬੁੱਕਾਂ ਲੈ ਕੇ ਜਾਣੀਆਂ ਜੀ।
ਟਿਊਸ਼ਨ ਨੂੰ ਲੈ ਕੇ ਜਾਣਾ ਜੀ।
ਆਹ ਪਤਾ ਇਹ ਐਕਚੁਅਲੀ ਲਾਈਫ ਜ਼ਿਆਦਾ ਇਹਦੀ, ਨਾਲੇ ਚੱਕਿਆ ਵੀ ਚੰਗਾ ਲੱਗਦਾ ਇਹ।
ਬੱਚਾ ਛੋਟਾ ਹੈ।
ਇਹ ਵੀ ਹੈ।
ਐਦਾਂ ਦੇ ਕੱਪੜੇ 'ਚ ਨਹੀਂ ਹੋਈ ਜੀ।
ਇਹ ਸਟਾਰਟਿੰਗ ਸਾਈਜ਼ ਹੁੰਦਾ ਜੀ। ਇਹਦੀ ਜਿੱਪਾਂ ਜੁੱਪਾਂ ਕੁਆਲਿਟੀ।
ਦੇਖੀ ਖੋਲ ਕੇ ਇਹਨੂੰ ਵੀ।
ਥੋੜੇ ਜਾਮ ਹੋਣੇ।
ਹੂੰ
ਇਹ ਥੋੜੇ ਜਿੱਪਾਂ ਜਾਮ ਹੋਣੀਆਂ।
ਮੈਂ ਕਹਿੰਦਾ ਜਿੱਪਾਂ ਜੁੱਪਾਂ ਜਲਦੀ ਖਰਾਬ ਕਰਦੇ ਆ, ਗੱਲ ਉੱਥੇ ਪਹੁੰਚ ਜਾਣੀ।
ਹੂੰ ਚਲੋ ਬਾਈ ਦੇਖਦੇ ਆ, ਉਹੀ ਠੀਕ ਆ ਜੀ, ਹਨਾ ਹਰਜੀਤ?
ਹਾਂਜੀ।
ਉਹੀ ਠੀਕ ਆ। ਚਲੋ ਲੋ ਬਾਈ, ਪਰਮ ਦਾ ਬੈਗ ਹੋ ਗਿਆ ਸਿਲੈਕਟ। ਉਹਦੇ ਨਾਲ ਦੀ ਨਾਲ ਆਪਾਂ ਨੇ ਵੀ ਇੱਕ ਆਪਣਾ ਰੱਤਾ ਬਾਈ, ਸ੍ਰੀ ਕਰਤਾਰਪੁਰ ਸਾਹਿਬ ਨੂੰ ਜਾਣਾ। ਆਪਣੇ ਵੀ ਪਾਵਰ ਬੈਂਕ ਐਰਾ ਵਗੈਰਾ, ਹੈੱਡਫੋਨ, ਮਾਇਆ ਪੈਣੀ ਆ। ਲੈ ਫੜ ਬਈ, ਆ ਵੀ ਭਰਦੀ ਪੈਸਿਆਂ ਨਾਲ।
ਹਾਂਜੀ।
ਠੀਕ ਹੈ।
ਬਾਬਾ ਜੀ ਭਰੂੰਗੇ ਜੀ।
ਹੈਂ? ਹਾਂ ਬਾਬਾ ਜੀ, ਸਹੀ ਗੱਲ ਆ, ਪਾ ਲਾ ਵਿੱਚ।
ਬਾਬਾ ਜੀ ਨੇ ਭਰਨਾ ਤਾਂ। ਬਾਬਾ ਜੀ ਨਹੀਂ ਹੈਗਾ।
ਚਲ ਇੱਕ ਨਾਲ ਬਾਈ।
ਪਰਮ ਦੇ ਨਾਲ ਤੁਹਾਡਾ ਵੀ ਬੈਗ ਹੋ ਗਿਆ ਜੀ।
ਹੈਂ?
ਪਰਮ ਦੇ ਨਾਲ ਤੁਹਾਡਾ ਵੀ ਬੈਗ ਹੋ ਗਿਆ ਜੀ।
ਹਾਂ ਚੰਗਾ ਜੀ ਫਿਰ, ਓਕੇ ਬਾਈ। ਪਹੁੰਚ ਗਏ ਡਾਕ ਘਰ। ਅੰਦਰ ਵੀਡੀਓ ਬਣੀ ਨਹੀਂ ਕਿਉਂਕਿ ਉਰੇ ਦੇ ਉਹ ਹੈ ਨਾ ਕੁਛ ਕਾਨੂੰਨ ਹੈ, ਅਲਾਉਡ ਨਹੀਂ ਹੈਗਾ।
ਹਾਂਜੀ, ਅਲਾਉਡ ਨਹੀਂ।
ਤੇ ਇੱਧਰ ਬਾਈ ਆ ਚਿੱਠੀ ਭੇਜਤੀ। ਠੀਕ ਆ ਹੁਣ?
ਹਾਂਜੀ।
ਕੋਈ ਕਮੀ ਪੇਸ਼ੀ ਤਾਂ ਨਹੀਂ?
ਨਹੀਂ ਜੀ।
ਜੇ ਨਾ ਪਹੁੰਚੀ ਬਾਈ ਫਿਰ ਸਪੀਡ ਪੋਸਟ ਚੱਲੂਗੀ। ਆਹ ਬਾਈ ਲੱਗੀਆਂ ਟਿਕਟਾਂ, ਸਪੀਡ ਪੋਸਟ ਕਰ ਦਾਂਗੇ।
ਬਸ ਮਹੀਨਾ ਰਹਿ ਗਿਆ, ਕਹਿੰਦੇ ਤਾਂ ਹੈਗੇ ਮਹੀਨੇ ਤੱਕ ਪੁੱਜ ਜਾਂਦੀ ਹੈ।
ਹਾਂ ਚਲੋ ਬਾਈ ਲੈਟਰ ਬਾਕਸ 'ਚ ਪਾਉਣੀ।
ਬਾਕੀ ਦੇਖੋ ਹੁਣ।
ਉਹ ਬਾਈ ਪਹੁੰਚ ਗਏ ਭੂਆ ਦੇ ਘਰ ਤੇ ਆਉਂਦਿਆਂ ਨੂੰ ਆ ਗਈ ਇੱਧਰ ਚਾਹ। ਦੇਖੋ ਬਾਈ ਚਾਹ ਵੀ 4 ਕੱਪ ਹੈ। ਤੇ ਇੱਧਰ ਪਹਿਲਾਂ ਭੂਆ ਨੂੰ ਮਿਲੋ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਚੜ੍ਹਦੀਆਂ ਕਲਾਂ 'ਚ ਰੱਖੇ।
ਹੋਰ ਠੀਕ ਹੈ ਭੂਆ?
ਹਾਂ ਠੀਕ ਹੈ ਪੁੱਤ, ਸਿਹਤਾਂ ਵੀ ਠੀਕ ਹੈ, ਅੱਗੇ ਨਾਲ ਤੇ ਬਹੁਤ ਫਰਕ।
ਸਿਹਤਾਂ? ਪਰ ਗਰਮੀ ਹੈਗੀ ਹੈ ਨਾ ਭੂਆ?
ਗਰਮੀ ਤਾਂ ਹੈ ਚਲੋ।
ਚਲੋ ਗਰਮੀ ਹੋਣੀ ਵੀ ਜ਼ਰੂਰੀ ਹੈ ਨਾ।
ਹਾਂ, ਉਹ ਦੁਨੀਆ ਕਾ ਲੈ।
ਪਰ ਭੂਆ ਕਹਿੰਦੀ ਵੀ ਥੋੜ੍ਹਾ ਜਿਹਾ ਏਸੀ ਨੇ ਬਚਾਏ ਵੇ ਆ।
ਹਾਂ।
ਹੈਂ?
ਏਸੀ ਲਾਤਾ ਭੂਆ ਜੀ ਨੇ।
ਤੇ ਇੱਧਰ ਬਾਈ ਸਾਡਾ ਬਾਈ ਹਨੇਰੇ ਕੰਨੀ ਨੂੰ ਹੈ। ਹਾਂ ਠੀਕ ਹੈ। ਚਲੋ ਬਾਈ ਇੱਧਰ ਮੰਨ ਲਾ ਤੀ ਭੂਆ ਨੇ ਭੂਆ ਸੁਧਾਰੇ ਦਾ ਉਦਘਾਟਨ ਕਰ ਵੀ ਦਿੱਤਾ।
ਹੋਰ
ਹੈਂ? ਇਹ ਤੇਰੇ ਖਾਤਰ ਆਇਆ ਤਾਂ ਸਾਨੂੰ ਦੇ ਦਿੱਤਾ।
ਤਾਂ ਕਿ ਆ ਪੁੱਤ, ਤੁਸੀਂ ਵੀ ਮੇਰੇ ਹੀ ਆ।
ਹਾਂ ਆਹ ਗੱਲ ਲੱਖ ਰੁਪਏ ਦੀ ਕਰੀ ਹੈ।
ਹੋਰ ਕਿਆ,
ਠੀਕ ਹੈ ਨੀ? ਇਹ ਤਾਂ
ਮੈਂ ਕਹਿੰਦੀ ਵੱਧ ਕੇ ਮੈਨੂੰ ਤਾਂ ਆਪਣਿਆਂ ਤੇ।
ਨਹੀਂ ਨਹੀਂ, ਇਹ ਤਾਂ ਨਹੀਂ ਗੱਲ, ਸਾਰੇ ਇੱਕੋ ਬਰਾਬਰ ਹੈ।
ਹੋਰ
ਠੀਕ ਨੀ? ਚੱਲੀ ਜਾਂਦਾ ਕੰਮ ਰਲ ਮਿਲ ਕੇ ਭੂਆ।
ਹੋਰ ਕਿਆ,
ਲੈ ਕੇ ਵੀ ਇੱਥੇ ਤੇ ਕੀ ਜਾਣਾ।
ਹੋਰ
ਹੈਂ? ਠੀਕ ਨੀ? ਬੂਆ ਕਹਿੰਦੀ ਬਾਈ ਕਰੋ ਭੂਆ ਦਾ ਸਮਾਨ। ਬੂਆ ਦੀ ਨਮਕੀਨ ਲਿਆਂਦੀ ਵੀ ਹੈ। ਭੂਆ ਨੇ ਪਿਛਲੀ ਵਾਰੀ ਕਹਿ ਦਿੱਤਾ ਤਾ ਬਾਈ ਮਿੱਠਾ ਆਇਆ ਤਾ।
ਹਾਂਜੀ।
ਭੂਆ ਕਹਿੰਦੀ ਵੀ ਮੈਂ ਤਾਂ ਮਿੱਠੇ ਤੇ ਵੈਸੇ ਭੂਆ ਖਾਈ ਜਾਂਦੀ ਥੋੜ੍ਹਾ ਥੋੜ੍ਹਾ ਤਾਂ।
ਸ਼ੂਗਰ ਕੰਟਰੋਲ ਆ।
ਕੰਟਰੋਲ ਹੈ? ਹਾਂ ਸ਼ੂਗਰ ਕੰਟਰੋਲ ਆ। ਲੈ ਬਾਈ ਆਸਤਾ ਭੂਆ ਨੇ ਤਾਂ ਹੀ ਇਸ ਵਾਰੀ ਇਹ ਕਹਿੰਦੀ ਮੈਂ ਤਾਂ ਨਮਕੀਨ ਲੈ ਕੇ ਜਾਣੀ ਹੈ। ਮੈਂ ਕਿਹਾ ਚਲੋ ਬਾਈ। ਕਹਿੰਦੀ ਮੈਨੂੰ ਭੂਆ ਨੇ ਕਿਹਾ ਖਿੱਲਾਂ ਦੇਖਣ ਲੱਗ ਗਈ, ਖਿੱਲਾਂ ਨਹੀਂ ਮਿਲੀਆਂ।
ਕਿੰਨਾ ਹਾਲੇ ਆਈਆਂ ਨੇ।
ਖਿੱਲਾਂ ਨੂਣ ਵਾਲੀਆਂ ਮਿਲਦੀਆਂ ਧਿਆਨ 'ਚ ਆ।
ਲਾਈਆਂ ਤਾਂ ਉਰੇ ਨਹੀਂ ਆਈ।
ਹੈਂ? ਹਾਂ ਆਹ ਖਿੱਲਾਂ ਲੈ ਕੇ ਆਈ ਆ ਇਹ। ਇਹ ਤਾਂ ਪੋਹਾ ਏ। ਆਹ ਰੱਖ ਦੇ ਬਾਈ। ਆ ਬਾਈ ਭੂਆ ਦੀ ਨਮਕੀਨ ਸਮਾਨ ਜਿਹੜਾ ਭੂਆ ਨੇ ਖਾਣਾ। ਆ ਸਾਡਾ ਭੂਆ ਫੁੱਫੜ ਕਿੱਥੇ ਆ? ਹਾਂ
ਉੱਪਰ ਤਾਂ ਹੁਣ ਗਿਆ ਵਾ ਰੋਪੜ ਨੂੰ ਸ਼ਹਿਰ ਨੂੰ।
ਹਾਂ ਰੋਪੜ ਸ਼ਹਿਰ ਕੰਮ ਗਿਆ ਵਾ ਹੁਣ।
ਹਾਂ। ਹੂੰ।
ਹੈਂ ਕਿ ਘੁੰਮਣ ਫਿਰਨ?
ਉਹਦਾ ਆਹੀ ਹੈ, ਕਿਹੜਾ ਹੁਣ ਘਰਾਂ ਕੰਮ ਹੈ।
ਅੱਛਾ।
ਦੁਪਹਿਰ ਦੁਪਹਿਰ ਪਤਾ ਨਹੀਂ ਕਿੱਥੇ ਬੈਠ ਬੂਠ ਕੇ ਆ ਜਾਂਦਾ।
ਤਾਸ਼ ਪੱਟਾ ਖੇਲ ਕੇ ਆਊਗਾ ਮਾੜਾ ਮੋਟਾ।
ਹਾਂ।
ਹੈਂ, ਠੀਕ ਹੈ। ਹਾਂ ਬਈ, ਚਾਹ ਪੀਣੀ ਤਾਂ ਕਿ ਨਹੀਂ?
ਹਾਂਜੀ, ਲੈਂਦੀ ਠੰਡੀ ਹੋਵੇ ਤਾਂ।
ਹੈਂ?
ਠੰਡੀ ਹੋਵੇ ਤਾਂ ਲੈਂਦੇ ਜੀ, ਗਰਮ।
ਠੀਕ ਨਹੀਂ। ਆ ਲੈ ਬਾਈ, ਆ ਬੂਆ ਦੀ ਆ ਨਮਕੀਨ ਲਿਆਂਦੀ ਦੀ ਤੇ ਭੂਆ ਨੂੰ ਸਪੈਸ਼ਲੀ ਆਈ ਹੈ। ਮਿੱਠਾ ਤਾਂ ਆਉਂਦਾ ਹੀ ਆਉਂਦਾ, ਪਰ ਕਹਿੰਦਾ ਜਿਹਾ ਜਿਹਾ ਵੀ ਖਾਣਾ ਦਾਣਾ ਉਹੋ ਜਿਹਾ ਹੀ ਕੰਮ ਹੋਣਾ ਚਾਹੀਦਾ ਨਾ। ਹੋਰ ਭੂਆ, ਖੇਤੀਬਾੜੀ? ਇੱਧਰ ਖੇਤਾਂ ਵਾਲਾ ਬੰਦਾ ਤਾਂ ਬੈਠਾ। ਜੀਰੀ ਬਈ?
ਜੀਰੀ ਵਧੀਆ ਖੜੀ ਹੈ ਜੀ।
ਓਕੇ।
ਓਕੇ ਐਨ ਇੱਕ ਨੰਬਰ।
ਤੇ ਭੂਆ ਬਾਈ ਇਹਨੇ ਆਉਣਾ 3 ਤਰੀਕ ਨੂੰ ਸਾਡੇ ਹੁਣ ਪਿੰਡ, ਅਸੀਂ ਜਾਣਾ ਮੱਥਾ ਟੇਕਣ। ਦੱਸ ਤਾ?
ਅਸੀਂ ਇਹ ਤਾਂ ਹਾਂ, ਆਪਣਾ ਕਹਿੰਦਾ ਜਿਹੜਾ ਹੈ।
ਹਾਂ, ਦੱਸ ਤਾ, ਠੀਕ ਹੈ। ਚਲੋ ਬਾਈ, ਆ ਲੈ ਬਾਈ, ਉਦਘਾਟਨ ਆਪ ਹੀ ਕਰਨਾ ਪਿਆ। ਬਾਕੀ ਦੇਖਦੇ ਆ ਬਾਈ ਹੁਣ ਕਹਿੰਦੇ ਵੀ।
ਲਿਆਂਦੇ ਵੀ ਤਾਂ ਹੈ ਤੇ ਬਿਸਕੁਟ ਉਹ ਨੂਣ ਕੇ ਆ ਵੀ ਚੰਗੇ।
ਅੱਛਾ, ਨੂਣ ਕੇ।
ਮੈਂ ਤਾਂ ਕਿਹਾ ਤਾਂ ਵੀ ਪਾ ਲੈ, ਧੁੱਪੇ 'ਚ ਪਏ ਤੇ ਕਹਿੰਦਾ ਤੇਰੇ ਆ।
ਨੂਣ ਕੇ ਆ।
ਹਾਂ, ਨੂਣ ਕੇ ਤੇ ਫਿੱਕੇ
ਆਹੋ।
ਨੂਣ ਵਾਲੇ ਆ, ਸ਼ੂਗਰ ਕਰਕੇ।
ਹਾਂ, ਉਹ ਦੇਖੋ ਬਾਈ, ਹੋ ਗਈ ਨਾ ਗੱਲ ਫਿਰ ਬੂਆ।
ਨੂਣ ਵਾਲੇ ਲਿਆਇਆ।
ਉਹ ਸਭ ਤੋਂ ਵਧੀਆ ਬੂਆ।
ਹਾਂ, ਮੈਂ ਕਿਹਾ ਉਹਨਾਂ ਨੇ ਕਹਿਣਾ, ਮੈਂ ਕਿਹਾ ਚੱਲ ਫਿਰ ਨਹੀਂ ਉਹ ਕਰਨਾ, ਮੈਂ ਕਿਹਾ ਉਹੀ ਲਿਫਾਫਾ ਪਾੜ ਲਾ ਉਹਨਾਂ ਵਾਲਾ ਹੀ।
ਨੂਣ ਵਾਲੇ ਛੋਲੇ ਜੇ, ਨੂਣ ਵਾਲੇ ਛੋਲੇ ਜੇ ਯਾਰ ਤੇ ਉਹ ਠੀਕ ਨੀ।
ਹੂੰ।
ਚੱਕ ਵੀ ਯਾਰ, ਰੱਖ ਸਮਾਨ ਲਾਗ ਫਿਰ ਨਾ ਕਹੀ ਭੂਆ ਨੇ ਮੈਨੂੰ ਚਾਹ ਨਹੀਂ ਪਿਲਾਈ ਹੈਗੀ।
ਹਾਂ।
ਠੀਕ ਨੀ, ਆਪਣਾ ਚਾਹ ਪੀ, ਪ੍ਰਭੂ ਦੇ ਗੁਣ ਗਾ। ਆਂਟੀ ਕਹੇ ਕਰਦੀ ਤੀ ਚਾਹ ਪੀਓ ਬਾਈ, ਸਾਡੀ ਜਾਨ ਮਾਲ ਦੀ ਮੰਮੀ ਉਹ ਕਹੇ ਕਰਦੀ ਤੀ ਚਾਹ ਪੀਓ, ਪ੍ਰਭੂ ਕੇ ਗੁਣ ਗਾਓ, ਹਨਾ।
ਹਾਂ।
ਉਹਦੇ ਵਰਗੀ ਵੀ ਕਿਸੇ ਨੇ ਨਹੀਂ ਬਣਨਾ, ਦੋਨਾਂ ਵਰਗੀ, ਹਨਾ।
ਹੁਣ ਨਹੀਂ ਇਹੋ ਜਿਹੇ ਬੰਦੇ ਹੈਗੇ, ਪਹਿਲਾਂ ਬਹੁਤ ਚੰਗੇ।
ਹਾਂ। ਚਲੋ ਬਾਕੀ ਬਾਈ ਤੁਹਾਡਾ ਭੈਣਾਂ ਭਾਈਆਂ ਦਾ ਬਹੁਤ ਤਾ ਸਾਰੇ ਹੀ।
ਹਾਂ ਭੈਣਾਂ ਭਾਈ ਸਾਰੇ ਅਸੀਂ ਤਾਂ ਇੱਕ
ਭੂਆ ਦੱਸਦੀ ਤੀ, ਕਹਿੰਦੀ ਮੇਰੇ ਕੋਲ ਤਾਂ ਹਰੇਕ ਚੀਜ਼ ਲੈ ਕੇ ਪਹੁੰਚ ਜਾਂਦੇ ਤੇ ਜ਼ਿਆਦਾ ਆਉਂਦੇ ਤੇ।
ਹੋਰ ਅੰਬੀਆਂ ਮੰਡੀ ਤੇ ਵੀ, ਅੰਗੂਰ, ਅੰਬ।
ਹੈਂ? ਅੱਛਾ।
ਨੇ ਪਿਆਰਾ ਸਿੰਘ ਕੇਲੇ ਦੇ ਕੇ ਜਾਣੇ ਇੱਥੇ ਜੇ ਮੰਡੀ ਚ ਆਉਂਦੇ ਹੁੰਦੇ ਤੇ ਸਬਜ਼ੀ ਲੈ ਕੇ, ਪਹਿਲਾਂ ਆਪਾਂ ਸਬਜ਼ੀ ਲਾਉਂਦੇ ਹੁੰਦੇ।
ਹਾਂ। ਅੱਛਾ। ਹਾਂ।
ਜਦ ਉਹਨਾਂ ਇੱਥੇ ਆ ਗਈ ਤੀ ਨਾ ਮੰਡੀ, ਜਦ ਉਹਨਾਂ ਇੱਥੇ ਆਉਣਾ, ਇੱਥੇ ਫੜਾ ਕੇ ਜਾਣਾ।
ਭੱਠਾ ਸਾਹਿਬ ਸਾਈਕਲ ਪਰੇ?
ਹਾਂ, ਸਾਈਕਲ ਪਰ ਆਉਂਦਾ।
ਅੱਛਾ।